ਐਸੇ ਮੋਰ ਦੇ ਸਟੰਟ ਮਾਰ ਰਿਹਾ ਸੀ ਮੇਰਾ ਸੀਰਾ ਪੁੱਤ ਕੀ ਮੇਰੇ ਦਾ ਸਟੰਟ ਮਾਰ ਕੇ ਆਪਣੀ ਜਾਨ ਖਤਰੇ 'ਚ ਪਾ ਰਹੇ ਹੋ ਪੇਰੈਂਟਸ ਨੇ ਭੇਜਿਆ ਤੁਹਾਨੂੰ ਬੜੇ ਵਿਸ਼ਵਾਸ ਨਾਲ ਬੜੇ ਮਾਣ ਦੇ ਨਾਲ ਤੇ ਪੇਰੈਂਟਸ ਨੂੰ ਪਤਾ ਹੀ ਨਹੀਂ ਅਸੀਂ ਕਰਨ ਕਿੱਟ ਆਏ ਆ ਅੱਗੇ ਤੋਂ ਸਟੰਟ ਮਾਰੋਗੇ ਤੇਗਲਾ ਤੇਰੇ ਪੇਰੈਂਟਸ ਕਹਿ ਰਹੇ ਆ ਕਿ ਇਹ ਬੱਚਾ ਸਾਡਾ ਕਹਿਣਾ ਨਹੀਂ ਮੰਨਦਾ ਹੁਣ ਪੁੱਤ ਵੀਰਾ ਕਹਿਣਾ ਮਨਾਉਣ ਵਾਸਤੇ ਤੇਰੇ ਪੇਰੈਂਟਸ ਦੇ ਕਹਿਣਾ ਮਨਾਉਣ ਵਾਸਤੇ ਘਰ ਆਏ ਆ ਤੇਰੇ ਪੇਰੈਂਟ ਸਿੱਡੇ ਸ਼ਰੀਫ ਹੈ ਸਾਨੂੰ ਏਡੇ ਪਿਆਰ ਨਾਲ ਬੜੀ ਜੀ ਆਇਆ ਸਾਡਾ ਬੜੀ ਆਉਪਕਤ ਕੀਤੀ ਐ ਏਡੇ ਵਧੀਆ ਪੇਰੈਂਟਸ ਐ ਤੇਰੇ ਤੇ ਪੁੱਤ ਤੁਸੀਂ ਕਿਹੜੇ ਕੰਮ ਚ ਪਏ ਜੀ ਅੱਗੇ ਤੂੰ ਮਾਰੋਗੇ ਸਟੰਟ ਜਿਹੜੇ ਤੁਹਾਡੇ ਨਾਲ ਦੇ ਮਹੱਲੇ ਐ ਇਸ ਮਹੱਲੇ ਚ ਹੋਰ ਪੰਜ ਸੱਤ ਮੋਟਰਸਾਈਕਲ ਲੱਗੇ ਆ ਉਹ ਵੀ ਤੇਰਾ ਨਾਸਟੰਟ ਮਾਰਦੇ ਆ ਉਹਨਾਂ ਨੂੰ ਸਮਝਾ ਲਓ ਉਹ ਵੀ ਸਾਰੇ ਕਬੂ ਕਰ ਲੈਣੇ ਅਸੀਂ ਠੀਕ ਐ ਜਿਹੜਾ ਗਿਫਟ ਉਹ ਤੇਰਾ ਤਿਆਰ ਆ ਉਹ ਤੈਨੂੰ ਦੇਨੇ ਹੁਣ ਓਕੇ ਅੱਗੇ ਤੂੰ ਕਰੋਗੇ ਤਾਂ ਨਹੀਂ ਕਰੋਗੇ ਨਾ ਹਾਂ ਲਿਆਓ ਆਰਸੀ ਲਿਆਓ